Wheelchair ਦੇ ਰਹੇ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਐਸਐਮਓ ਸਿਵਲ ਹਸਪੀਟਲ Hoshiarpur. ਇਹ ਬਹੁਤ ਹੀ ਅੱਛੀ ਸੋਚ ਹੈ ਜੀ। ਦਿਨਕਰ ਜੀ ਨੇ ਸਾਨੂੰ ਸਿਵਲ ਹਸਪਤਾਲ ਨੂੰ ਇੱਕ ਪ੍ਰਾਇਓਰਟੀ ਤੇ ਰੱਖ ਕੇ ਦੋ Wheelchairs ਦਿੱਤੀਆਂ ਹੈਗੀਆਂ, ਜੋ ਕਿ ਲੋਕਾਂ ਲਈ ਬਹੁਤ ਹੀ ਹੈਲਪਫੁਲ ਹੋਣਗੀਆਂ। ਇੱਕ ਵੀਲਚੇਅਰ ਤੇ ਇਸ ਤਰ੍ਹਾਂ ਦੀ ਹੈ ਜਿਹਦੇ 'ਚ ਕਿ ਜਿਸ ਤਰ੍ਹਾਂ ਹੈਂਡੀਕੈਪ ਪੇਸ਼ੈਂਟ ਹੈਗੇ ਆ, ਉਹ ਬੈਠ ਕੇ ਟਾਇਲਟ ਵੀ ਜਾ ਸਕਣਗੇ। ਅਹ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੀਆਂ Wheelchairs ਹੁੰਦੀਆਂ, ਜਿਸ ਤਰ੍ਹਾਂ ਫੋਲਡਿੰਗ Wheelchairs ਹੁੰਦੀਆਂ ਹੈਗੀਆਂ, ਕਈ ਪੇਸ਼ੈਂਟਸ ਇੰਨੇ ਸਿਕ ਹੁੰਦੇ ਆ, ਉਹਨਾਂ ਦੇ ਰਿਲੇਟਿਵਸ ਜਿਹੜੇ ਆ ਨਾਲ ਹੀ ਫੋਲਡ ਕਰਕੇ ਲੈ ਜਾਂਦੇ ਹੈਗੇ ਆ, ਤੇ ਸਾਡੇ ਕੋਲ Wheelchairs ਦੀ ਹਮੇਸ਼ਾ ਹੀ ਕਮੀ ਰਹਿੰਦੀ ਹੈ। ਜੇਕਰ ਜੇ ਹਰ ਇਨਸਾਨ ਇਸ ਤਰ੍ਹਾਂ ਦੀ ਸੋਚ ਰੱਖੇ ਕਿ ਉਹਨਾਂ ਨੇ ਆਪਣੇ ਫਾਦਰ ਦੀ ਬਰਸੀ ਤੇ ਜਿਵੇਂ ਸਾਨੂੰ Donate ਕੀਤੀ ਹੈ, ਤੇ ਇੱਥੇ ਲੋਕਾਂ ਲਈ ਕਮੀ ਨਹੀਂ ਹੋਏਗੀ। Thanks.
ਕਿਹੜੇ ਡਿਪਾਰਟਮੈਂਟ?
ਇੱਕ ਚੇਅਰ ਹੈ ਦੇਖਿਆ, ਉਹ ਆਰਥੋ ਵਾਰਡ ਦੇ ਵਿੱਚ ਜਿਹੜੀ ਹੈ ਸਭ ਤੋਂ ਜ਼ਿਆਦਾ ਹੈਲਪਫੁਲ ਹੋਏਗੀ। ਦੂਸਰੀ ਵੀਲਚੇਅਰ ਜਿਹੜੀ ਹੈ ਅਸੀਂ ਐਮਰਜੈਂਸੀ 'ਚ ਰੱਖਾਂਗੇ।
ਮੈਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ Wheelchair Donate ਕਰ ਰਿਹਾ ਹਾਂ, ਜੋ ਕਿ ਪੰਡਤ ਜੀ ਪ੍ਰੇਮਪਾਲ, ਉਹਨਾਂ ਦਾ ਵੀ ਇੱਕ ਸਿਧਾਂਤ ਸੀ, ਕਿਉਂਕਿ ਉਹ ਵੀ ਇੱਕ ਸਮਾਜ ਸੇਵਕ ਬਹੁਤ ਵੱਡੇ ਉਪਰਾਲੇ ਵਿੱਚ ਸੀਗੇ। ਉਹ ਹਮੇਸ਼ਾ ਇੱਕ ਲੋਕਾਂ ਦੀ ਸੇਵਾ ਲਈ, ਭਲੇ ਲਈ ਜਾਗਦੇ ਰਹਿੰਦੇ ਸੀਗੇ, ਜਿਹਦੇ ਕਰਕੇ ਮੈਨੂੰ ਅੱਛੇ ਸੰਸਕਾਰ, ਅੱਛੀ ਸੋਚ ਆਪਣੇ ਪਿਤਾ ਜੀ ਤੋਂ ਪ੍ਰਭਾਵਿਤ ਹੋਈ ਹੈ। ਤੇ ਮੈਂ ਇਸ ਦੇ ਧਰਮ ਵਿੱਚ ਸੋਚਿਆ ਕਿ ਉਹਨਾਂ ਜਾਣ ਤੋਂ ਬਾਅਦ ਮੈਂ ਵੀ ਇੱਕ ਉਹਨਾਂ ਦਾ ਨਾਮ, ਉਹਨਾਂ ਦੀ ਯਾਦਗਿਰੀ ਬਣਾਏ ਰੱਖਾਂ, ਆਪਣੇ ਬਾਪ ਦਾ ਨਾਮ ਯਾਦ ਬਣਾਏ ਰੱਖਾਂ, ਜਿਹਦੇ ਕਰਕੇ ਮੈਂ ਇੱਕ ਧਰਮ ਸਮਝਿਆ ਕਿ ਮੈਂ Wheelchair Donate ਕਰਾਂ, ਕਿ ਜਿਹਦੇ ਵਿੱਚ ਹਸਪੀਟਲ ਨੂੰ ਵੀਲਚੇਅਰ ਦੀ ਇੱਕ ਬਹੁਤ ਜ਼ਰੂਰੀ ਜ਼ਰੂਰਤ ਹੈ। ਵੀਲਚੇਅਰ ਦੇਣਾ ਇੱਕ ਇਹ ਬਹੁਤ ਵੱਡਾ ਉਪਰਾਲਾ ਹੈ। ਬਿਲਕੁਲ ਗੱਲ ਸੋਚਦਾ ਹਾਂ ਕਿ ਕਿਸੇ ਚੀਜ਼ ਦੀ ਜੇ ਲੋੜ ਹੈ, ਇੱਕ ਐਜੂਕੇਸ਼ਨ, ਇੱਕ ਮੈਡੀਕਲ, ਸਭ ਤੋਂ ਜੇ ਸਮਾਜ ਸੇਵਾ ਕਰਨੀ ਚਾਹੀਦੀ ਹੈ ਕਿ ਬੱਚੇ ਨੂੰ ਪੜ੍ਹਾਇਆ ਲਿਖਾਇਆ ਜਾ ਸਕੇ, ਇੱਕ ਮੈਡੀਕਲ, ਜਿਹੜੇ ਬਹੁਤ ਹੀ ਇਹਨਾਂ ਲਈ ਸਹੂਲਤਾਂ ਦੀ ਜ਼ਰੂਰਤ ਹੈ। ਸਮਾਜ ਨੂੰ ਵੀ ਜਗਣਾ ਚਾਹੀਦਾ, ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਖੂਬ ਧਿਆਨ ਦੇਣਾ ਚਾਹੀਦਾ ਹੈ।
ਤੁਸੀਂ ਸਰ ਅੱਜ ਅ, ਖੂਨਦਾਨ ਕੈਂਪ ਵੀ ਲਾਉਂਦੇ ਹੋ, ਸਮਾਜ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਆਪਣੇ ਮਾਪੇ ਨੂੰ ਭੁੱਲ ਜਾਂਦੇ ਆ, ਰੱਬ ਦਾ ਘਰ ਬਾਅਦ ਵਿੱਚ ਹੈ, ਲੇਕਿਨ ਆਪਣੇ ਸਭ ਤੋਂ ਪੂਜਨੀਯ ਆਪਣੇ ਪੇਰੈਂਟਸ ਹੈ। ਪੇਰੈਂਟਸ ਦਾ ਹੀ ਸਭ ਤੋਂ ਪੂਜਾ ਕਰਨੀ ਚਾਹੀਦੀ ਆ ਇਹਨਾਂ ਨੂੰ, ਅਸੀਂ ਇਹਨਾਂ ਦੇ ਆਦਰਸ਼ ਵਿੱਚ ਚੱਲਣਾ ਚਾਹੀਦਾ ਆ। ਮੈਂ ਆਉਣ ਵਾਲੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਆ ਮੀਡੀਆ ਦੇ ਰਾ- ਮਾ- ਮਾਧਿਅਮ ਰਾਹੀਂ ਕਿ ਨੌਜਵਾਨ ਇਸ ਪ੍ਰੇਰਨਾ ਲੈ ਕੇ ਕੁਝ ਅੱਛੇ ਪ੍ਰਯਾਸਾਂ ਨੂੰ ਕਰਨ।
ਜਿਹੜਾ ਦਿਨਕਰ ਕਪਿਲਾ ਜੀ ਨੇ ਆਪਣੇ ਫਾਦਰ ਸਾਹਿਬ ਪ੍ਰੇਮ ਚੰਦ ਦੇ ਨਾਮ ਤੇ ਵੀਲਚੇਅਰ ਦਿੱਤੀ, ਬਹੁਤ ਵਧੀਆ ਉਪਰਾਲਾ ਆ। ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਇਹ ਉਪਰਾਲਾ ਕੀਤਾ, ਬਹੁਤ ਅੱਛਾ ਕੀਤਾ ਆ। ਉਹ ਸਾਨੂੰ ਅੱਗੇ ਵੱਧ ਕੇ ਹੋਰ ਕੰਮ ਕਰਨਾ ਚਾਹੀਦਾ। ਜਿਸ ਤਰ੍ਹਾਂ ਇਹ ਬਲੱਡ ਕੈਂਪ ਲਾਉਂਦੇ ਆ, ਜ਼ਰੂਰਤ ਵੇਲੇ ਹਰ ਵੇਲੇ ਸਮਾਜ ਸੇਵਾ 'ਚ ਖੜੇ ਹੁੰਦੇ ਆ, ਸਾਨੂੰ ਵੀ ਇਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਔਰ ਹਰ ਵੇਲੇ ਜਦੋਂ ਸਾਨੂੰ ਜ਼ਰੂਰਤ ਪੈਂਦੀ ਆ, ਦਿਨਕਰ ਖੜੇ ਹੁੰਦੇ ਆ। ਅਸੀਂ ਇਹਨਾਂ ਨਾਲ ਆ, ਜਦੋਂ ਸਾਡੀ ਲੋੜ ਹੋਵਾ ਅਸੀਂ ਪ੍ਰਸ਼ਾਸਨ ਨਾਲ ਆ। ਜੈ ਮਾਤਾ ਦੀ।